ਆਪਾਂ ਲੈ ਕੇ ਆਏ ਵੀਰੇ ਪੰਜ ਤੋਂ ਛੇ ਚੀਜ਼ਾਂ ਅੱਜ, ਤੇ ਕਹਿੰਦੇ ਐਡ ਲਾਉਣੀ ਪੰਜ ਤੋਂ ਸੱਤ ਫੁੱਟ ਮਾ ਭੇਜਿਆ ਕਰੋ ਅਠਾਨਵੇਂ ਇੱਕ ਅਠਤਾਲੀ ਸੰਤਾਲੀ ਸਤਾਨਵੇਂ ਨੰਬਰ ਤੇ। ਤੇ ਵੀਡੀਓ ਸਾਰੀ ਵੇਖਿਓ ਵੀਰੇ, ਸਕਿੱਪ ਨਾ ਕਰਿਓ ਸਿਰੇ ਤਾਈਂ। ਤੇ ਪੰਜ ਤੋਂ ਛੇ ਚੀਜ਼ਾਂ ਲੈ ਕੇ ਆ ਵੀਰੇ। ਚੌਦਾਂ ਸੱਤ ਦਾ ਟਰਾਲਾ, ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਬਿਲਕੁਲ ਨਵਾਂ ਟਰਾਲਾ ਬਣਿਆ ਚੌਦਾਂ ਸੱਤ ਦਾ, ਤੇ ਰੰਗ ਦੀ ਕੁਆਲਿਟੀ ਵੇਖ ਸਕਦੇ, ਟਾਇਰ ਵੇਖ ਸਕਦੇ ਆ, ਤੇ ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਲਓ। ਰੇਟ ਹੈਗਾ ਦੋ ਲੱਖ ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ ਤੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਆਸਾ ਆ ਨੌ ਅੱਠ ਇੰਚੀ ਦੇ ਗਾਡ, ਨੌ ਇੰਚੀ ਦੇ ਗਾਡਰ ਆ, ਦਸ ਨੜੀ ਇਹਦੀ ਹੱਬ ਆ ਤੇ ਦਸ ਇੰਚੀ ਗੱਟ ਆ ਇਹਦਾ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀ ਟਰਾਲਾ ਤੇ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਲਓ ਆ। ਟਾਇਰਾਂ ਦੀ ਲੋਕੇਸ਼ਨ ਵੇਖ ਸਕਦੇ ਆ, ਵਧੀਆ ਟਾਇਰ ਆ। ਸਾਰੀ ਜਾਣਕਾਰੀ ਜਿਹੜੀ ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ ਤੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਟਰਾਲਾ, ਵੀਡੀਓ ਸਾਰੀ ਵੇਖਿਓ ਵੀਰੇ, ਸਕਿੱਪ ਨਾ ਕਰਿਓ ਸਿਰੇ ਤਾਈਂ। ਵੀਰੇ ਸੋਲਾਂ ਮਾਡਲ ਟਰੈਕਟਰ ਆ, ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਥੰਡਰ ਟਰੈਕਟਰ ਆ, ਬਹੁਤ ਵਧੀਆ, ਕੋਕਾ ਪੀਸ, ਇੰਜਣ ਗੇਅਰ ਤਾਂ ਓਕੇ ਆ, ਟਾਇਰ ਬਿਲਕੁਲ ਨਵੇਂ ਆ, ਪੂਰਾ ਸਾਫ ਟਰੈਕਟਰ ਪਿਆ, ਵੀਰਾਂ ਦੇ ਵਾਹ ਕੇ ਲੈ ਸਕਦੇ ਆ। ਤੇ ਪੂਰੀ ਸਾਰੀ ਜਾਣਕਾਰੀ ਲੈਣੀ, ਫੋਨ ਨੰਬਰ ਅਗਲੇ ਪਾਸੇ ਸਕਰੀਨ ਤੇ ਚੱਲੀ ਜਾਂਦਾ ਆਉਣ ਵਾਲਾ। ਤੇ ਬਹੁਤ ਵਧੀਆ ਟਰੈਕਟਰ ਆ, ਇੰਜਣ ਗੇਅਰ ਓਕੇ ਆ, ਟਾਇਰ ਚਾਰੇ ਨਵੇਂ ਆ ਟਰੈਕਟਰ ਦੇ, ਤੇ ਸਟੈਂਡਰ ਵਾਲਿਆਂ ਦਾ ਟਰੈਕਟਰ ਆ ਇਹ ਥੰਡਰ। ਤੇ ਇਹ ਰੇਟ ਹੈਗਾ ਇਹਦਾ ਤਿੰਨ ਲੱਖ ਤੇ ਸੱਤਰ ਹਜ਼ਾਰ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਤਿੰਨ ਸੱਤਰ ਰੇਟ ਆ। ਟਾਇਰਾਂ ਦੀ ਲੋਕੇਸ਼ਨ ਵੇਖ ਸਕਦੇ, ਟਾਇਰ ਸੱਤਰ ਤੋਂ ਪਝੱਤਰ ਪੈਸੇ ਆ ਤੇ ਮੂਹਰਲੇ ਬਿਲਕੁਲ ਸੱਤਰ ਪਝੱਤਰ ਪੈਸੇ ਮੂਹਰਲੇ ਆ। ਤੇ ਸਾਰੀ ਜਾਣਕਾਰੀ ਲੈਣੀ ਦੇਣੀ ਫੋਨ ਲਾ ਕੇ ਲੈ ਸਕਦੇ ਆ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਤੇ ਬਹੁਤ ਵਧੀਆ ਟਰੈਕਟਰ ਆ, ਇੰਜਣ ਗੇਅਰ ਦਾ ਓਕੇ, ਵੀਰਾਂ ਦੇ ਵਾਹ ਕੇ ਲੈ ਸਕਦੇ ਆ। ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਦੀ, ਤੇ ਪੂਰਾ ਸਾਫ ਸੱਠ ਟਰੈਕਟਰ ਆ ਤੇ ਸਟੈਂਡਰ ਵਾਲਿਆਂ ਦਾ। ਤੇ ਸਾਰੀ ਵੀਰੇ ਸਾਰੀ ਵੀਡੀਓ ਵੇਖ, ਸਕਿੱਪ ਨਾ ਕਰਿਓ, ਬਹੁਤ ਕੁਛ ਹੋਣਾ ਗਾ। ਤੇ ਵੀਰੇ ਦੋ ਸੌ ਪੈਂਹਠ ਟਰੈਕਟਰ ਆ, ਅਠਾਨਵੇਂ ਮਾਡਲ ਆ, ਪੂਰਾ ਵਧੀਆ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ, ਨਾਲ ਦਾ ਰੰਗ ਆ, ਨੀਰਾ ਹੀ ਰੰਗ ਆ। ਤੇ ਦੋ ਸੌ ਪੈਂਹਠ ਟਰੈਕਟਰ ਆ ਡੀ ਆਈ ਤੇ ਅਠਾਨਵੇਂ ਮਾਡਲ ਆ, ਇੰਜਣ ਗੇਅਰ ਦਾ ਓਕੇ ਆ ਟਰੈਕਟਰ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਸਾਰੀ ਜਾਣਕਾਰੀ ਲੈਣੀ ਹੈ, ਮਾਲਕ ਵੀਰ ਦਾ ਨੰਬਰ ਅਗਲੇ ਪਾਸੇ ਫੋਟੋ ਤੇ ਚੱਲੀ ਜਾਂਦਾ, ਗਾਂਹ ਜਾ ਕੇ ਆਊਗਾ। ਤੇ ਅੱਸੀ ਪੈਸੇ ਟਾਇਰ ਆ ਟਰੈਕਟਰ ਦੇ ਚਾਰੇ ਹੀ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਤੁਹਾਨੂੰ ਦਿਸਣ ਚ ਵੀ ਦੀਂਹਦੇ ਗੁੱਡੀਆਂ, ਅੱਸੀ ਪੈਸੇ ਟਾਇਰ ਆ, ਦੋ ਸੌ ਪੈਂਹਠ ਟਰੈਕਟਰ ਆ, ਤੇ ਇੰਜਣ ਗੇਅਰ ਦਾ ਜਮਾਂ ਓਕੇ, ਸੁੱਕਾ ਪਿਆ, ਸਾਫ਼ ਪਿਆ, ਵੀਰਾਂ ਦੇ ਵਾਹ ਕੇ ਲੈ ਸਕਦੇ ਆ। ਪੂਰਾ ਵਧੀਆ ਟਰੈਕਟਰ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਮਾਲਕ ਵੀਰ ਦਾ ਨੰਬਰ ਉੱਤੇ ਆ ਗਿਆ ਸਕਰੀਨ ਤੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਟ ਤੁਸੀਂ ਫੋਨ ਤੇ ਪੁੱਛੋ, ਰੇਟ ਦੱਸਿਆ ਨਹੀਂ, ਤੇ ਬਹੁਤ ਰੇਟ ਦੱਸਦੇ ਨਹੀਂ, ਕਈ ਦੱਸ ਵੀ ਦਿੰਦੇ ਆ। ਤੇ ਪੂਰਾ ਇੰਜਣ ਗੇਅਰ ਦਾ ਓਕੇ, ਪੂਰਾ ਸਾਫ਼ ਹੈ, ਸੁੱਕਾ ਪਿਆ ਟਰੈਕਟਰ, ਨੀਰਾ ਹੀ ਰੰਗ ਆ ਨਾਲ ਦਾ।
ਵੀਰੇ, ਪ੍ਰੀਤ ਟਰੈਕਟਰ ਆ, ਦੋ ਹਜ਼ਾਰ ਵੀਹ ਮਾਡਲ ਆ, ਇੰਜਣ ਗੇਅਰ ਦਾ ਓਕੇ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਪੂਰਾ ਵਧੀਆ ਟਰੈਕਟਰ ਆ, ਸਾਫ ਪਿਆ, ਸੁੱਕਾ ਪਿਆ ਤੇ ਕਿਤੇ ਲੀਕ ਸ਼ੀਕ ਨਹੀਂ। ਵੀਹ ਮਾਡਲ ਆ ਇਹ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਅਗਲੇ ਫੋਟੋ ਤੇ ਚੱਲੀ ਜਾਂਦਾ ਤੇ ਸਾਰੀ ਜਾਣਕਾਰੀ ਲੈਣੀ ਤੁਸੀਂ ਫੋਨ ਲਾ ਕੇ ਲੱਗਦੇ। ਰੇਟ ਨਹੀਂ ਦੱਸਿਆ ਵੀਰਾਂ ਨੇ, ਰੇਟ ਤੁਸੀਂ ਫੋਨ ਲਾ ਕੇ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਹੈਗਾ ਚੁਰਾਨਵੇਂ ਵਾਲਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਰੇਟ ਨਹੀਂ ਦੱਸਿਆ, ਰੇਟ ਤੁਸੀਂ ਫੋਨ ਤੇ ਕਰ ਸਕਦੇ ਆ। ਪਾਵਰ ਟਰੈਕਟਰ ਆ, ਦੋ ਹਜ਼ਾਰ ਵੀਹ ਮਾਡਲ ਆ ਟਰੈਕਟਰ ਤੇ ਪੂਰਾ ਵਧੀਆ ਟਰੈਕਟਰ ਆ, ਇੰਜਣ ਗੇਅਰ ਦਾ ਓਕੇ, ਨਾਲ ਦਾ ਰੰਗ ਆ ਨੀਰਾ, ਕਿਤੋਂ ਪੇਂਟ ਨਹੀਂ ਹੋਇਆ ਟਰੈਕਟਰ। ਵੀਰਾਂ ਦੇ ਵਾਹ ਕੇ ਲੈ ਸਕਦੇ, ਟਾਇਰ ਟਰੈਕਟਰ ਤੇ ਹੈ ਨਹੀਂ, ਟਰੈਕਟਰ ਕਾ ਟਾਇਰ ਕਾ ਸਹੀ ਆ, ਜ਼ੀਰੋ ਲੈਵਲ ਹੀ ਆ। ਪੰਜ ਸੌ ਪਝੱਤਰ ਟਰੈਕਟਰ ਆ ਵੀਰੇ, ਨੱਬੇ ਦੇ ਤਿੰਨ ਮਾਡਲ ਆ ਇਹ, ਬਾਨਵੇਂ ਤਰਾਨਵੇਂ ਮਾਡਲ ਆ, ਨੱਬੇ ਦੇ ਤਿੰਨ ਤੇ ਪੰਜ ਸੌ ਪਝੱਤਰ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਨਾਲ ਸੰਪਰਕ ਕਰ ਸਕਦੇ ਆ। ਤੇ ਬਹੁਤ ਵਧੀਆ ਟਰੈਕਟਰ ਆ ਤੇ ਪੂਰਾ ਝੋਟੇ ਵਰਗਾ ਟਰੈਕਟਰ ਆ ਤੇ ਰੇਟ ਬਹੁਤ ਘੱਟ ਹੀ ਆ। ਦੋ ਲੱਖ ਇੱਕ ਲੱਖ ਦਸ ਹਜ਼ਾਰ ਰੁਪਈਆ ਮੰਗ ਕਰਦੇ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਇੱਕ ਲੱਖ ਦਸ ਹਜ਼ਾਰ ਰੁਪਈਆ ਮੰਗ ਕਰਦੇ ਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਨੱਬੇ ਤੇ ਤਿੰਨ ਤਿੰਨ ਮਾਡਲ ਆ, ਬਾਨਵੇਂ ਤਰਾਨਵੇਂ ਮਾਡਲ ਆ ਟਰੈਕਟਰ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਇੰਜਣ ਗੇਅਰ ਦਾ ਓਕੇ ਆ, ਸੁੱਕਾ ਪਿਆ, ਸਾਫ਼ ਪਿਆ ਟਰੈਕਟਰ ਤੇ ਟਾਇਰ ਤਾਂ ਠੀਕ ਹੀ ਹੈ ਟਰੈਕਟਰ ਤੇ। ਜੇ ਕਿਸੇ ਵੀਰ ਭਾਈ ਨੇ ਲੈਣਾ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ 'ਤੇ, ਸਾਰੀ ਜਾਣਕਾਰੀ ਲੈਣੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਤੇ ਬਹੁਤ ਵਧੀਆ ਟਰੈਕਟਰ ਆ ਤੇ ਬ੍ਰੇਕ ਸ਼ਰੇਕ ਪੂਰੇ ਵਧੀਆ ਸੁੱਕੇ ਪਏ ਆ, ਕਿਤੋਂ ਲੀਕ ਚੀਕ ਨਹੀਂ, ਨਾ ਗੇਅਰ ਦੀ, ਨਾ ਟਾਪੇ ਦੀ, ਨਾ ਇੰਜਣ ਦੀ। ਤੇ ਦੋ ਹਜ਼ਾਰ ਤਿੰਨ ਮਾਡਲ ਟਰੈਕਟਰ ਅੱਠ ਸੌ ਪਚਵੰਜਾ, ਬਹੁਤ ਵਧੀਆ ਟਰੈਕਟਰ, ਕਿ ਵੀਰ ਭਾਈ ਨੇ ਲੈਣਾ ਵੀਰ ਨਾਲ ਸੰਪਰਕ ਕਰ ਸਕਦੇ ਆ। ਪੂਰਾ ਵਧੀਆ ਟਰੈਕਟਰ ਆ ਤੇ ਚਾਲੀ ਪੰਤਾਲੀ ਪੈਸੇ ਟਾਇਰ ਆ ਟਰੈਕਟਰ ਦੇ, ਦੋ ਹਜ਼ਾਰ ਤਿੰਨ ਮਾਡਲ ਆ ਤੇ ਇੰਜਣ ਗੇਅਰ ਦਾ ਓਕੇ ਆ, ਵੀਰਾਂ ਦੇ ਵਾਹ ਕੇ ਲੈ ਸਕਦੇ ਆ। ਤੇ ਪੂਰੀ ਵਧੀਆ ਟਰੈਕਟਰ, ਪੂਰਾ ਸਾਫ਼ ਪਿਆ, ਸੁੱਕਾ ਪਿਆ, ਕਿਤੋਂ ਗਲਿਆ ਲੀਕ ਸ਼ੀਕ ਨਹੀਂ, ਸੌਰੀ ਗਲਤ ਬੋਲਿਆ ਗਿਆ ਸੀ, ਕਿਤੋਂ ਲੀਕ ਸ਼ੀਕ ਨਹੀਂ। ਟਰੈਕਟਰ ਪੂਰਾ ਵਧੀਆ ਟਰੈਕਟਰ ਆ। ਸਾਰੀ ਜਾਣਕਾਰੀ ਲੈਣੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ। ਇੱਕ ਲੱਖ ਤੇ ਨੱਬੇ ਹਜ਼ਾਰ ਰੁਪਇਆ ਮੰਗ ਕਰਦਾ, ਮੌਕੇ 'ਤੇ ਮਾਣ ਤਾਣ ਕਰ ਦੂਗਾ। ਇੱਕ ਲੱਖ ਨੱਬੇ ਹਜ਼ਾਰ ਰੁਪਇਆ ਮਾਨ ਤੇ ਮੰਗ ਕਰਦਾ, ਮੌਕੇ 'ਤੇ ਮਾਣ ਤਾਣ ਕਰ ਦੂਗਾ। ਦੋ ਹਜ਼ਾਰ ਤਿੰਨ ਮਾਡਲ ਆ। ਸਾਰੀ ਜਾਣਕਾਰੀ ਲੈਣੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਤੇ ਵੀਡੀਓ ਸਾਰੀ ਵੇਖਿਆ ਕਰੋ ਵੀਡੀਓ, ਸਕਿੱਪ ਨਾ ਕਰਿਓ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰਿਓ। ਚੱਕ ਦਿਓ ਫੱਟੇ।